ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia channel ਦੇ ਨਾਲ। 21 ਸਤੰਬਰ 2025 ਸ਼ਾਮ ਦੇ 6 ਵਜੇ ਦੀ ਆਪਾਂ ਤੁਹਾਨੂੰ ਰਿਪੋਰਟ ਦਿਆਂਗੇ, ਹਰੀਕੇ ਹੈੱਡ ਵਰਕਸ ਤੇ ਕਿੰਨਾ ਪਾਣੀ ਪਹੁੰਚ ਰਿਹਾ ਹੈ, ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ ਹੈ। ਪੌਂਗ ਡੈਮ ਦੀ ਸ਼ਾਮ ਦੀ ਰਿਪੋਰਟ ਦਿਆਂਗੇ। ਸੋ ਕਿਰਪਾ ਕਰਕੇ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਗਰੁੱਪਾਂ ਵੀਡੀਓ ਸ਼ੇਅਰ ਕਰੋ, ਹਰ ਘਰ ਹਰ ਫੋਨ ਤੱਕ ਪਹੁੰਚਾਓ, ਤਾਂ ਜਿਹੜੀ ਸਹੀ ਜਾਣਕਾਰੀ ਹੈ ਉਹ ਸਾਰਿਆਂ ਦੇ ਫੋਨਾਂ ਤੱਕ ਪਹੁੰਚ ਸਕੇ। ਸੋ ਕਿਰਪਾ ਕਰਕੇ ਇਹ ਜ਼ਰੂਰ ਦੱਸੋ ਕਿੱਥੋਂ ਕਿੱਥੋਂ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ। ਜੇਕਰ ਸਤਲੁਜ ਦਰਿਆ ਦੇ ਕੰਢੇ ਦੇਖ ਰਹੇ ਹੋ ਤਾਂ ਵੀ ਜ਼ਰੂਰ ਦੱਸੋ, ਜੇਕਰ ਬਿਆਸ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ ਤਾਂ ਵੀ ਜ਼ਰੂਰ ਦੱਸੋ, ਤਾਂ ਜੋ ਆਪਣੀ ਆਪਣੀ ਸਥਿਤੀ ਜ਼ਰੂਰ ਦੱਸੋ, ਤੁਹਾਡੇ ਏਰੀਏ ਵਿੱਚ ਪਾਣੀ ਵੱਧ ਰਿਹਾ ਜਾਂ ਘਟ ਰਿਹਾ, ਤਾਂ ਜੋ ਅਗਲੇ ਭੈਣ ਭਰਾ ਨੇ ਉਹ ਕਮੈਂਟ ਦੇਖ ਕੇ ਅੰਦਾਜ਼ਾ ਲਗਾ ਸਕਣ ਕਿ ਪਾਣੀ ਦੀ ਸਥਿਤੀ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਕੋਨੇ ਦੇ ਵਿੱਚ ਕਿਹੜੀ-ਕਿਹੜੀ ਜਿਹੜੀ ਸਥਿਤੀ ਚੱਲ ਰਹੀ ਆ। ਜੇਕਰ 21 ਸਤੰਬਰ 2025 ਸ਼ਾਮ ਦੇ 6 ਵਜੇ ਦੀ ਰਿਪੋਰਟ ਦੇਖੀਏ ਪੌਂਗ ਡੈਮ ਦੀ, ਤਾਂ ਜਿਹੜਾ ਐਵਰੇਜ ਡਾਟਾ ਵਾ, ਅਰੈਸਟ ਲੈਵਲ ਆ ਜਿਹੜਾ 1392.40 ਫੁੱਟ ਤੇ ਚੱਲ ਰਿਹਾ। ਜੇਕਰ ਸਵੇਰ ਦੇ ਮੁਕਾਬਲੇ ਦੇਖੀਏ ਤਾਂ ਪਾਣੀ ਜਿਹੜਾ ਅਰੈਸਟ ਲੈਵਲ ਆ ਉਹ ਘਟਿਆ, ਸਵੇਰੇ 1393.03 ਫੁੱਟ ਸੀਗਾ। ਜੇਕਰ ਸ਼ਾਮ ਦੀ ਗੱਲ ਕਰੀਏ ਤਾਂ 1392.40 ਫੁੱਟ ਤੇ ਚੱਲ ਰਿਹਾ। ਜੇਕਰ ਆਪਾਂ ਇਨਫਲੋ ਦੀ ਗੱਲ ਕਰੀਏ, 24,930 ਕਿਊਸਿਕ ਪਾਣੀ ਜਿਹੜਾ ਐਵਰੇਜ ਡਾਟਾ ਦੇ ਵਿੱਚ ਪੌਂਗ ਡੈਮ ਦੇ ਵਿੱਚ ਇਨਫਲੋ ਹੋ ਰਿਹਾ। ਆਊਟਫਲੋ ਦੀ ਗੱਲ ਕਰੀਏ ਤਾਂ 59,767 ਕਿਊਸਿਕ ਜਿਹੜਾ ਪਾਣੀ ਆ ਪੌਂਗ ਡੈਮ ਦੇ ਐਵਰੇਜ ਡਾਟਾ ਦੇ ਵਿੱਚ ਜਿਹੜਾ ਆਊਟਫਲੋ ਕੀਤਾ ਜਾ ਰਿਹਾ। ਜੇਕਰ ਐਕਚੁਅਲ ਡਾਟੇ ਦੀ ਗੱਲ ਕਰੀਏ ਤਾਂ 14,782 ਕਿਊਸਿਕ ਜਿਹੜਾ ਪਾਣੀ ਆ ਇਨਫਲੋ ਹੋ ਰਿਹਾ। ਆਊਟਫਲੋ ਦੀ ਗੱਲ ਕਰੀਏ ਤਾਂ 59,976 ਕਿਊਸਿਕ ਜਿਹੜਾ ਪਾਣੀ ਆ ਉਹ ਆਪਣੇ ਪੌਂਗ ਡੈਮ ਤੋਂ ਆਊਟਫਲੋ ਕੀਤਾ ਜਾ ਰਿਹਾ ਐਕਚੁਅਲ ਡਾਟੇ ਦੇ ਵਿੱਚ। ਜੇਕਰ ਹਰੀਕੇ ਦੀ ਅਪਡੇਟ ਦੇਖੀਏ ਸ਼ਾਮ ਦੀ 6 ਵਜੇ ਦੀ 21 ਸਤੰਬਰ 2025, ਤਾਂ ਜਿਹੜਾ ਐਕਚੁਅਲ ਡਾਟਾ 687.15 ਫੁੱਟ ਤੇ ਚੱਲ ਰਿਹਾ। ਜੇਕਰ ਅਪਸਟ੍ਰੀਮ ਦੀ ਗੱਲ ਕਰੀਏ ਤਾਂ 1,22,088 ਕਿਊਸਿਕ ਜਿਹੜਾ ਪਾਣੀ ਆ ਉਹ ਹਰੀਕੇ ਹੈੱਡ ਵਰਕਸ ਤੇ ਪਹੁੰਚ ਰਿਹਾ। ਜੇਕਰ ਸਵੇਰ ਦੀ ਰਿਪੋਰਟ ਦੇਖੀਏ ਤਾਂ ਸਵੇਰ ਦੇ ਮੁਕਾਬਲੇ ਜਿਹੜਾ ਪਾਣੀ ਆ ਉਹ ਕਾਫੀ ਘਟਿਆ। ਜੇਕਰ ਆਪਾਂ ਦੇਖੀਏ ਡਾਊਨਸਟ੍ਰੀਮ ਤਾਂ ਡਾਊਨਸਟ੍ਰੀਮ ਜਿਹੜਾ 1,03,073 ਕਿਊਸਿਕ ਜਿਹੜਾ ਪਾਣੀ ਆ ਫਿਰੋਜ਼ਪੁਰ ਵਾਲੇ ਪਾਸੇ ਨੂੰ ਛੱਡਿਆ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ 11,791 ਕਿਊਸਿਕ ਜਿਹੜਾ ਪਾਣੀ ਆ ਰਾਜਸਥਾਨ ਫੀਡਰ ਨੂੰ ਛੱਡਿਆ ਜਾ ਰਿਹਾ। ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ 7084 ਕਿਊਸਿਕ ਜਿਹੜਾ ਪਾਣੀ ਆ ਉਹ ਫਿਰੋਜ਼ਪੁਰ ਫੀਡਰ ਨੂੰ ਛੱਡਿਆ ਜਾ ਰਿਹਾ। ਸੋ ਇਹ ਸੀ ਆਪਣੀ ਅੱਜ ਦੀ ਖਾਸ ਰਿਪੋਰਟ ਸ਼ਾਮ ਦੀ 6 ਵਜੇ ਦੀ 21 ਸਤੰਬਰ 2025 ਪੌਂਗ ਡੈਮ ਦੀ, ਹਰੀਕੇ ਹੈੱਡ ਵਰਕਸ ਦੀ। ਸੋ ਆਪਣਾ ਸਮਾਜ ਸੇਵੀ ਵੀਰਾਂ ਨੂੰ ਹੁਣ ਬੇਨਤੀ ਕਰਨੀ ਚਾਹੁੰਦਾ ਕਿ ਲਗਭਗ ਸਾਰੇ ਇਲਾਕਿਆਂ ਦੇ ਵਿੱਚ ਪਾਣੀ ਜਿਹੜਾ ਥੋੜ੍ਹਾ ਥੋੜ੍ਹਾ ਲਹਿਣਾ ਸ਼ੁਰੂ ਹੋ ਚੁੱਕਿਆ। ਕਈ ਇਲਾਕਿਆਂ ਦੇ ਵਿੱਚੋਂ ਪਾਣੀ ਜਿਹੜਾ ਲਹਿ ਚੁੱਕਾ, ਸੜਕਾਂ ਜਿਹੜੀਆਂ, ਜਿਹੜੇ ਆਪਣੇ ਵਹੀਕਲ ਵਗੈਰਾ ਨੇ ਉਹ ਚੱਲਣ ਲੱਗ ਪਏ ਨੇ। ਹੁਣ ਤੁਸੀਂ ਗਰਾਊਂਡ ਲੈਵਲ ਤੇ ਆ ਕੇ ਜਿਹੜੀ ਇਹਨਾਂ ਪਰਿਵਾਰਾਂ ਦੀ ਜਿਹੜੀ ਮਦਦ ਕਰੋ, ਆਪਣੀ ਚੰਗੀ ਤਰ੍ਹਾਂ ਜਿਹੜੀ ਪੁੱਛਗਿੱਛ ਕਰਕੇ ਤੁਸੀਂ ਇਹਨਾਂ ਪਰਿਵਾਰਾਂ ਤੱਕ ਪਸ਼ੂਆਂ ਦੇ ਲਈ ਫੀਡ, ਅਚਾਰ, ਹਰਾ ਚਾਰਾ, ਤੂੜੀ ਦੀ ਮਦਦ ਕਰੋ, ਕਿਉਂਕਿ ਇਹਨਾਂ ਪਰਿਵਾਰਾਂ ਦੇ ਹਾਲਾਤ ਬਹੁਤ ਖਰਾਬ ਹੋ ਚੁੱਕੇ ਨੇ। ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਉਹ ਡੂੰਘਾਈ 'ਚ ਜਾ ਚੁੱਕੀਆਂ ਨੇ, ਮਤਲਬ ਕਿ ਟੋਏ ਪੈ ਚੁੱਕੇ ਨੇ ਉਹਨਾਂ ਦੀਆਂ ਜ਼ਮੀਨਾਂ। ਤੁਸੀਂ ਆਪਣੇ ਹੱਥੀਂ ਆ ਕੇ ਜਿਹੜੀਆਂ ਪੱਧਰੀਆਂ ਕਰਨ ਦੀ ਕੋਸ਼ਿਸ਼ ਕਰੋ। ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚ ਰੇਤਾ ਪੈ ਚੁੱਕੀ, ਉਹਨਾਂ ਨੂੰ ਵੀ ਉਹਨਾਂ ਦੀਆਂ ਤੁਸੀਂ ਜ਼ਮੀਨਾਂ ਦੇ ਵਿੱਚੋਂ ਰੇਤਾ ਚੁੱਕ ਕੇ ਉਹਨਾਂ ਦੀ ਜ਼ਮੀਨ ਜਿਹੜੀ ਉਪਜਾਊ ਜ਼ਮੀਨ ਉਹ ਕੱਢ ਕੇ ਦਿਓ, ਤਾਂ ਜੋ ਆਉਣ ਵਾਲੇ ਕੋਈ ਸਾਲਾਂ ਦੇ ਵਿੱਚ ਇਹ ਲੋਕ ਫੇਰ ਆਪਣੇ ਪੈਰਾਂ ਤੇ ਜਿਹੜੇ ਖੜੇ ਹੋ ਸਕਣ। ਜੇਕਰ ਦੇਖੀਏ ਤੇ ਬੜੇ ਸਾਲ ਪਿੱਛੇ ਇਹਨਾਂ ਦੇ ਜਿਹੜੇ ਪਰਿਵਾਰ ਨੇ, ਹੜ੍ਹ ਪੀੜਤ ਪਰਿਵਾਰ ਨੇ, ਉਹ ਬਹੁਤ ਸਾਲ ਪਿੱਛੇ ਜਿਹੜੇ ਚਲੇ ਗਏ ਨੇ, ਕਿਉਂਕਿ ਜਿਹੜੇ ਛੋਟੇ ਕਿਸਾਨ ਸੀਗੇ ਉਹਨਾਂ ਦੇ ਜ਼ਮੀਨਾਂ ਖਰਾਬ ਹੋ ਗਈਆਂ ਨੇ। ਉਹ ਹੋ ਸਕਦਾ ਕਿ ਉਹ ਕਿਸੇ ਜ਼ਿਆਦਾ ਖਰਚਾ ਹੋਵੇ, ਉਹ ਨਾ ਵਾਹੀ ਵਾਹਣ ਕਰ ਸਕਣ। ਤੇ ਇਸ ਕਰਕੇ ਆਪਣੇ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੀ ਆ ਤੁਸੀਂ ਆ ਕੇ ਇਹਨਾਂ ਪਰਿਵਾਰਾਂ ਦੀ ਜਿਹੜੀ ਬਾਂਹ ਫੜੋ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। Sukh Lattia YouTube channel follow subscribe ਕਰ ਲਿਓ, Sukh Lattia Facebook page follow ਕਰ ਲਿਓ, Sukh Lattia Instagram follow subscribe ਜ਼ਰੂਰ ਕਰ ਲਿਓ। ਆਪਾਂ ਤੁਹਾਨੂੰ ਪਲ ਪਲ ਦੀ ਰਿਪੋਰਟ ਅੱਗੇ ਵੀ ਕਈ ਸਾਲਾਂ ਤੋਂ ਪ੍ਰੋਵਾਈਡ ਕਰਵਾ ਰਹੇ ਹਾਂ, ਹੁਣ ਵੀ ਕਰਵਾ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਸ਼ਿਸ਼ ਜੇ ਕਰਾਂਗੇ, ਬਾਈ ਚਾਂਸ ਤੁਹਾਨੂੰ ਕਿਤੇ ਪਾਣੀ ਦੀ ਅਪਡੇਟ ਦੀ ਲੋੜ ਪੈਂਦੀ ਹੈ ਤੇ ਉਹ ਵੀ ਆਪਾਂ ਤੁਹਾਨੂੰ ਜਾਣਕਾਰੀ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਤੁਹਾਨੂੰ ਆਪਣੀ ਜਾਣਕਾਰੀ ਕਿਸ ਤਰ੍ਹਾਂ ਲੱਗਦੀ, ਕਮੈਂਟਾਂ ਵਿੱਚ ਜ਼ਰੂਰ ਦੱਸੋ, ਵੀਡੀਓ ਸ਼ੇਅਰ ਕਰਿਓ, Sukh Lattia ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।